ਪੰਜਾਬ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਆਪ ਸਰਕਾਰ ਆਪ ਕੇ ਦੁਆਰ ਸਕੀਮ ਤਹਿਤ ਪੰਜਾਬ ਸਰਕਾਰ ਵੱਲੋਂ ਆਮ ਨਾਗਰਿਕਾਂ ਨੂੰ ਘਰ ਬੈਠੇ ਤਰਤਾਲੀ ਨਾਗਰਿਕ ਸੇਵਾਵਾਂ ਦਾ ਲਾਭ ਦੇਣ ਲਈ ਹਲਕਾ ਮਜੀਠਾ ਦੇ ਵੱਖ-ਵੱਖ ਪਿੰਡਾਂ ਵਿੱਚ ਕੈਂਪ ਲਗਾਏ ਜਾ ਰਹੇ ਹਨ। ਇਸ ਦਾ ਪ੍ਰਗਟਾਵਾ ਐਸਡੀਐਮ ਮਜੀਠਾ ਡਾਕਟਰ ਹਰਨੂਰ ਕੌਰ ਢਿੱਲੋਂ ਵੱਲੋਂ ਕੀਤਾ ਗਿਆ। ਉਨ੍ਹਾਂ ਕਿਹਾ ਕਿ ਛੇ ਫਰਵਰੀ ਤੋਂ ਹਲਕੇ ਦੇ ਵੱਖ-ਵੱਖ ਪਿੰਡਾਂ ਵਿੱਚ ਇਸ ਵਿਸ਼ੇਸ਼ ਕੈਂਪ ਸ਼ੁਰੂ ਕੀਤੇ ਜਾ ਰਹੇ ਹਨ, ਜਿਨ੍ਹਾਂ ਵਿੱਚ ਪ੍ਰਸ਼ਾਸਨਿਕ ਸੁਧਾਰ ਵਿਭਾਗ ਅਤੇ ਵੱਖ-ਵੱਖ ਸਰਕਾਰੀ ਵਿਭਾਗ ਦੇ ਅਧਿਕਾਰੀ ਮੌਜੂਦ ਰਹਿਣਗੇ। ਉਨ੍ਹਾਂ ਦੱਸਿਆ ਕਿ ਇਸ ਸਕੀਮ ਤਹਿਤ ਹਰ ਰੋਜ਼ ਲੜੀਵਾਰ ਚਾਰ ਕੈਂਪਾਂ ਦਾ ਆਯੋਜਨ ਕੀਤਾ ਜਾ ਰਿਹਾ ਹੈ, ਜਿਸ ਸੰਬੰਧੀ ਸਾਰੇ ਪ੍ਰਬੰਧ ਮੁਕੰਮਲ ਕੀਤੇ ਜਾ ਚੁੱਕੇ ਹਨ। ਉਨ੍ਹਾਂ ਨੇ ਪੰਜਾਬ ਸਰਕਾਰ ਦੀ ਇਸ ਸਕੀਮ ਦੀ ਸ਼ਲਾਘਾ ਕੀਤੀ। ਉਨ੍ਹਾਂ ਨੇ ਨਾਗਰਿਕਾਂ ਨੂੰ ਅਪੀਲ ਕੀਤੀ ਕਿ ਉਹ ਵੱਧ ਤੋਂ ਵੱਧ ਇਨ੍ਹਾਂ ਕੈਂਪਾਂ ਵਿੱਚ ਪਹੁੰਚ ਕੇ ਲਾਭ ਉਠਾਉਣ। Eyewitness India News ਦੀ ਖਾਸ ਰਿਪੋਰਟ।
ਛੇ ਫੈਬਰੂਅਰੀ ਔਨਵਰਡਸ ਟਿਲ ਛੇ ਮਾਰਚ ਮਜੀਠਾ ਸਬ ਡਿਵੀਜ਼ਨ ਦੇ ਵਿੱਚ ਹਰ ਰੋਜ਼ ਸਰਕਾਰ ਆਪ ਦੇ ਦੁਆਰ ਸਕੀਮ ਤਹਿਤ ਚਾਰ ਕੈਂਪਸ ਲੱਗਣਗੇ। ਜੋ ਕੱਲ੍ਹ ਦਾ ਸ਼ਡਿਊਲ ਹੈ ਸਾਡਾ, ਉੱਥੇ ਮਹੱਦੀਪੁਰ, ਕੋਟਲਾ ਗੁਜਰਾਂ, ਇਨਾਇਤਪੁਰਾ, ਦਾਦੂਪੁਰਾ ਤੇ ਗਾਲੋਵਾਲੀ ਕੁਲੀਆਂ, ਇਹ ਚਾਰ ਪਿੰਡਾਂ ਵਿੱਚ ਕੈਂਪ ਲੱਗਣ ਜਾ ਰਿਹਾ ਹੈ। ਹਰ ਕੈਂਪ ਵਾਸਤੇ ਇੱਕ ਨੋਡਲ ਅਫਸਰ ਨਿਯੁਕਤ ਕੀਤਾ ਗਿਆ ਹੈ। ਕਈ ਕੈਂਪਸ ਵਿੱਚ ਐਸਡੀਐਮ ਮਜੀਠਾ, ਯਾਨੀ ਮੈਂ ਆਪ ਜਾਵਾਂਗੀ, ਕਈ ਕੈਂਪਸ ਵਿੱਚ ਬੀਡੀਪੀਓ ਮਜੀਠਾ ਜਾਣਗੇ, ਕਈ ਥਾਵਾਂ ਤੇ ਤਹਿਸੀਲਦਾਰ ਮਜੀਠਾ ਜਾਣਗੇ। ਹਰ ਕੈਂਪ ਵਿੱਚ ਜਿੰਨੇ ਵੀ ਸਾਡੇ ਲਾਈਨ ਡਿਪਾਰਟਮੈਂਟਸ ਨੇ, ਉਹਨਾਂ ਦੇ ਹੈੱਡ ਆਫ the department ਵੱਲੋਂ ਰਿਪਰੈਜ਼ੈਂਟੇਟਿਵਸ ਉੱਥੇ ਪਹੁੰਚਣਗੇ ਅਤੇ ਆਪੋ ਆਪਣੇ ਡਿਪਾਰਟਮੈਂਟ ਨਾਲ ਸੰਬੰਧਿਤ ਦਰਖਾਸਤਾਂ ਲੋਕਾਂ ਕੋਲੋਂ ਪ੍ਰਾਪਤ ਕਰਨਗੇ। ਜਿਹੜੀਆਂ ਦਰਖਾਸਤਾਂ ਦਾ ਹੱਲ ਮੌਕੇ ਤੇ ਕੀਤਾ ਜਾ ਸਕਦਾ, ਉਹ ਉੱਥੇ ਕੀਤਾ ਜਾਏਗਾ। ਜਿਨ੍ਹਾਂ ਨੂੰ ਕੋਈ ਪੜਤਾਲ ਕਰਨ ਉਪਰੰਤ ਕੁਝ ਸਮੇਂ ਬਾਅਦ ਉਹ ਹੋਣਗੀਆਂ, ਉਹਨਾਂ ਦਾ ਡਿਸਪੋਜ਼ਲ ਉਹ ਅਸੀਂ ਉਸ ਤਰੀਕੇ ਨਾਲ ਡਿਸਪੋਜ਼ ਆਫ ਕਰਾਂਗੇ। ਸੋ ਮੇਰੀ ਲੋਕਾਂ ਨੂੰ ਵੱਧ ਤੋਂ ਵੱਧ ਇਹ ਅਪੀਲ ਹੈ ਕਿ ਉਹ ਇਹਨਾਂ ਕੈਂਪਸ ਦਾ ਲਾਹਾ ਲੈਣ ਅਤੇ ਉੱਥੇ ਕੈਂਪਸ ਵਿੱਚ ਪਹੁੰਚਣ ਤੇ ਅਸੀਂ ਇਸ ਸਕੀਮ ਨੂੰ, ਇਸ ਮੁਹਿੰਮ ਨੂੰ ਸਫਲਤਾਪੂਰਵਕ ਸਿਰੇ ਨੇਪਰੇ ਚਾੜ੍ਹ ਸਕੀਏ।